ਪਹਿਣਾ ਨੇ ਜੀ ਇਕੱਲਾ ਕਮਾਉ ਸੀਗਾ ਜੀ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਕੋਈ ਨਹੀਂ ਸੀ ਬਸ ਜਿਆਹੀ ਕੁਛ ਸੀਗੇ ਜੀ ਚਾਰ ਭੈਣਾਂ ਨੇ ਉਹਦੇ ਕੋਈ ਸੱਸ ਮਾ ਪਿਓ ਨਹੀਂ ਹੈਗਾ ਸੀ ਜੀ ਉਹਦੇ ਵਧੀਆ ਨਾਜ ਹੋਣਾ ਚਾਹੀਦਾ ਜੀ ਤੁਸੀਂ ਆਪ ਹੀ ਸਮਝਦਾਰ ਹੋ ਜੀ ਗਰੀਬ ਦਾ ਹੱਲ ਕਰੋ ਬਸ ਹੁਣ ਤਾਂ ਸਾਡੇ ਸਿਰ ਤੇ ਕੋਈ ਸਹਾਰਾ ਨਹੀਂ ਹੈਗਾ ਜੀ ਤੁਸੀਂ ਆਪ ਹੀ ਸਮਝਦਾਰ ਹੋਗੇ ਓਟੇ ਜੀ ਦਿਮਾਗ ਦੇ ਚਾਹੀਦੇ ਸੋਤੇ ਚਾਹੀਦੇ ਸਾਨੂੰ ਓਟੇ ਮੇਰਾ ਬੰਦਾ ਬਣੀ ਆਏਗਾ ਮਾਤਾ ਪਿਤਾ ਪਰਵਾਹ ਨਹੀਂ ਉਸ ਤੋਂ ਬਾਅਦ ਨੇ ਇੱਕ ਦੋ ਭੈਣਾਂ ਦੀ ਵਿਆਹ ਵੀ ਆਪਣੀ ਹੋਈ ਸ਼ਿਕੰਗੀ ਦੇ ਵਿੱਚ ਨਾਲੇ ਉਹਨਾਂ ਨੂੰ ਸਾਮ ਆ ਨਾਲੇ ਭੈਣਾਂ ਦਾ ਵਿਆਹ ਵੀ ਕਰਿਆ ਉਸ ਤੋਂ ਬਾਅਦ ਦੇ ਵਿੱਚ 아이ਦੀ ਸ਼ਾਦੀ ਹੋਈ ਉਸ ਤੋਂ ਬਾਅਦ ਦੇ ਵਿੱਚ ਆ ਤਿੰਨ ਬੱਚਿਆਂ ਦੇ ਘਰ ਵਾਲੀ ਨਾਲੇ ਦੋਨੇ ਬੱਚਿਆਂ ਨੂੰ ਮਤਲਬ ਕੈਂਸਰ ਹੋ ਗਏ ਇਵਨ ਇਸ ਹਮ ਸਾਂਭੈ ਨੀਗਾ ਬਾਅਦ ਦੇ ਵਿੱਚ ਜਦੋਂ ਤੰਗੀ ਸੀਗੀ ਪਰਿਵਾਰ ਬਿਮਾਰ ਸੀ ਸਾਰਾ ਸਤੋ ਸੁਪੰਗਾ ਜੀ ਵੀ ਸਮਰ ਹਾਇ ਰੱਬਾ ਹਾਇ ਰੱਬਾ ਮੇਰੇ ਨਾਲ ਆ ਹੋ ਗਿਆ ਉਹ ਹੋ ਗਿਆ ਮੈਨੂੰ ਆ ਨਹੀਂ ਦਿੱਤਾ ਮੇਰੀ ਕਿਸਮਤ ਮਾੜੀ ਰੱਬ ਨੂੰ ਦਰ ਰਾਤ ਸ਼ਿਕਾਇਤਾਂ ਲਾਉਣ ਵਾਲੇ ਇੱਕ ਵਾਰ ਆ ਪਰਿਵਾਰ ਦਾ ਦੁੱਖ ਦੇਖ ਲੈਣ ਸ਼ਾਇਦ ਧਾਡੇ ਮੂੰ ਵੀ ਨਿਕਲੇਗਾ ਕਿ ਪ੍ਰਮਾਤਮਾ ਤੂੰ ਜਿੰਨਾ ਦਿੱਤਾ ਤੇਰਾ ਲੱਖ ਲੱਖ ਸ਼ੁਕਰ ਹੈ ਜੀ ਹਾਂ ਗੱਲ ਕਰਦੇ ਹਾਂ ਸੰਗਰੂਰ ਦੇ ਪਿੰਡ ਦੇਦਾਰਗੜ ਦੀ ਜਿੱਥੇ ਬੁੱਟਾ ਸਿੰਘ ਨਾਮ ਦੇ ਵਿਅਕਤੀ ਦੇ ਸਾਰੇ ਪਰਿਵਾਰ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਲੱਗੀ ਹੈ ਜਿਸ ਦੇ ਚੱਲਦਿਆਂ ਟੈਨਸ਼ਨ ਵਿੱਚ ਆ ਕੇ ਪਰਿਵਾਰ ਦੇ ਮੁਖੀ ਬੁੱਟਾ ਸਿੰਘ ਨੇ ਵੀ ਆਤਮ ਹੱਤਿਆ ਕਰ ਲਈ ਹੈ ਪਿੱਛੋਂ ਪਰਿਵਾਰ ਵਿੱਚ ਪਤਨੀ ਅਤੇ ਦੋ ਛੋਟੇ-ਛੋਟੇ ਬੱਚਿਆਂ ਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ ਰਿਹਾ ਇਲਾਜ ਲਈ ਮਸਾਂ ਜੋ ਦਿਹਾੜੀ ਕਰਕੇ ਕਮਾਉਂਦਾ ਸੀ ਚਾਰ ਪੈਸੇ ਹੁਣ ਇਹ ਆਸ ਵੀ 부ਝ ਗਈ ਹੈ ਕੀ ਨਾਮ ਹੈ ਤੁਹਾਡਾ ਬਲਵੰਤ ਕੌਰ ਅਜ ਮੈਮ ਕਦੋਂ ਤੁਹਾਡੀ ਮੈਰਿਜ ਹੋਈ ਸੀ ਤੇ ਕਿੰਨੇ ਬੱਚੇ ਨੇ ਤੁਹਾਡੇ ਕੋਈ ਜਾਣਦੇ ਦੋ ਬੱਚੇ ਨੇ ਜੀ ਪਰਚੀ ਬਦ ਸੇਫ ਹਰਪ੍ਰੀਤ ਮੈਰਿਜ ਹੋਈ ਸੀ ਦੋ ਬੇਟੇ ਆ ਜੀ ਇੱਕ ਦੀ ਡੈਥ ਹੋ ਗਈ ਜੀ ਅੱਛਾ ਹੁਣ ਤੁਹਾਡੇ ਘਰ ਵਾਲੇ ਦੀ ਵੀ ਡੈਥ ਹੋਈ ਹੈ ਕੀ ਕਾਰਨ ਪਤਾ ਨਹੀਂ ਕਰਜਾ ਵਾਲਾ ਸੀਗਾ ਇਸੇ ਤੇ ਜਵਾਕਾ ਦੀ ਟੈਨਸ਼ਨ ਜੀ ਆਪ ਮਾ ਰਹਿੰਦੇ ਬੱਚੇ ਦਵਾਈ ਜੀ ਕਬੀਰ ਟਾਰੀ ਵੱਡੀ ਸੀ ਕਿ ਜੀ ਟੈਨਸ਼ਨ ਵਾਲੀ ਸੀ ਸਿੱਧੀ ਸੱਤ ਤੇ ਉਹ ਵੀ ਦੋਨੋਂ ਹੀ ਟੈਨਸ਼ਨ ਲੈਂਦੇ ਸੀ ਜਿਹੜਾ ਇਹ ਬੱਚਾ ਮੁੱਖ ਕਿ ਉਹਦੀ ਵੱਧ ਟੈਨਸ਼ਨ ਸੀ ਜਿਹੜਾ ਚਾਰ ਭੈਣਾਂ ਨੇ ਜੀ ਇਕੱਲਾ ਕਮਾਉ ਸੀਗਾ ਜੀ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਕੋਈ ਨਹੀਂ ਸੀ ਬਸ ਯਾਹੀ ਕੁਛ ਸੀਗਾ ਜੀ ਚਾਰ ਭੈਣਾਂ ਨੇ ਉਹਦੇ ਕੋਈ ਸੱਸ ਮਾ ਪਿਓ ਨਹੀਂ ਹੈਗਾ ਸੀ ਜੀ ਉਹਦੇ ਅੱਛਾ ਇਹ ਕੈਂਸਰ ਨਾਲ ਉਹਦੀ ਨਾਮਰਾਦ ਬਿਮਾਰੀ ਕਿਵੇਂ ਦੱਸ ਦਿੱਤਾ ਘਰੇ ਇਹਨੇ ਕਦੋਂ ਤੁਹਾਨੂੰ ਪਤਾ ਲੱਗਿਆ ਇਹਨੂੰ ਕਿਹਨੂੰ ਪਰਿਵਾਰ ਦੇ ਵਿੱਚ ਹੈਗਾ ਇਹ ਸਤਾ ਹੀ ਨਹੀਂ ਸੀ ਕਿਸੀ ਨੂੰ ਬਲੱਡ ਕੈਂਸਰ ਇਹੋ ਬਾਅਦ ਹੀ ਹੋਈ ਸੀਗੀ ਬੱਚੇ ਨੂੰ ਜੀ ਉਹਦਾ ਤਾਂ ਪਤਾ ਨਹੀਂ ਦੇ ਵਿੱਚ ਦਾ ਡਾਕਟਰ ਕਹਿੰਦੇ ਵੀ ਦਵਾਈਆਂ ਕਰ ਕੀ ਹੋ ਗਈ ਜੀ ਪਹਿਲਾਂ ਤਾਂ ਕੋਈ ਪ੍ਰੋਬਲਮ ਨਹੀਂ ਸੀਗੀ ਜੀ ਉਹਨੂੰ ਹੁਣ ਹੁਣ ਕਿਵੇਂ ਉਹਨੂੰ ਕਹਿੰਦੇ ਵੱਡੇ ਮੁੰਡੇ ਵੀ ਵੀ ਕੈਂਸਰ ਨਾਲ ਡੈਥ ਹੋਈ ਉਹਦੀ ਹਾਂਜੀ ਕੋਈ ਤਾਂ ਬਾਤ ਫਿਰ ਹੋਰ ਘੱਟ ਕਿਨੂੰ ਕੋਈ ਨੂੰ ਆ ਮੇਰੀ ਦਵਾਈ ਚੱਲਦੀ ਹੈ ਜੀ ਕੈਂਸਰ ਹਾਂਜੀ ਛੋਟੇ ਵੱਡੇ ਨਹੀਂ ਹਾਂਜੀ ਇਹਦੀ ਵੀ ਦਵਾਈ ਚੱਲਦੀ ਹੈ ਚੰਡੀਗੜ੍ਹੋਂ ਬਾਈ ਕਿੱਥੋਂ ਚੱਲ ਬਾਈ ਕਿੱਥੇ ਚੱਲਦੇ ਥੋੜੀ ਮੇਰੀ ਸੰਗਰੂਰੋਂ ਚੱਲਦੀ ਹੈ ਜੀ ਕਿਹੜੇ ਆਪਰੇ ਟੱਕਰ ਪਾਉਂਦੇ ਹੋ ਮੋਮੀ ਬਾਬਾ ਚ ਪਤਾ ਨਹੀਂ ਕਿਹੜਾ ਮੋਮੀ ਬਾਬਾ ਚ ਚੱਲਦੇ ਆ ਜੀ ਅਜਾਣ ਕੀ ਮੰਗ ਕਰਦੇ ਹੋ ਤੁਸੀਂ ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਪੌਂਗ ਵਾਲਾ ਤੁਹਾਡੇ ਘਰੇ ਕੋਈ ਨਹੀਂ ਹੈ ਥੋੜੀ ਬੜੀ ਸੱਸੀ ਉਹਨਾਂ ਦੀ ਵੀ ਕੈਂਸਰ ਨਾਲ ਡੈਥ ਹੋਈ ਸੀ ਜੀ ਉਹ ਤਾਂ ਮੈਨੂੰ ਪਤਾ ਨਹੀਂ ਜਦੋਂ ਮੇਰੇ ਪਿਆ ਤਾਂ ਹੀ ਪਹਿਲਾਂ ਜੀ ਮਰੇ ਮੇਰੇ ਵਿਆਹ ਤੋਂ ਪਹਿਲਾਂ ਡੈਥ ਹੋਈ ਹੈ ਜੀ ਉਹਨਾਂ ਨੂੰ ਤੁਹਾਨੂੰ ਪਤਾ ਹੈਗਾ। ਇਹ ਫਾਇਦੀ ਲਾਂਤੀ ਕਰਕੇ ਜੀ ਮੈਂ ਤੁਹਾਨੂੰ ਸਿੱਕੀ ਬੰਕਰ ਦਾ ਥੋੜਾ ਲਾਜ ਚੰਗੀ ਤਰੀਕੇ ਨਾਲ ਵਧੀਆ ਤਰ੍ਹਾਂ ਲਾਜ ਹੋਣਾ ਚਾਹੀਦਾ ਫਿਰ ਤੇ ਹਾਂਜੀ। ਤੁਸਾਂ ਦੱਸੋ। ਵਧੀਆ ਲਾਜ ਹੋਣਾ ਚਾਹੀਦਾ ਜੀ ਤੁਸੀਂ ਆਪ ਹੀ ਸਮਝਦਾਰ ਹੋ ਜੀ ਗਰੀਬ ਦਾ ਹੱਲ ਕਰੋ ਬਸ ਹੁੰਦਾ ਹੀ ਸਾਡੇ ਸਿਰ ਤੇ ਕੋਈ ਸਾਰ ਨਹੀਂ ਹੈਗਾ ਜੀ। ਤੁਸੀਂ ਆਪ ਹੀ ਸਮਝਦਾਰ ਹੋਗੇ। ਕੌਣ ਤੇ ਜਿੰਮਾ ਤੇ ਚਾਹੀਦੇ ਸੁੱਤੇ ਚਾਹੀਦੀ ਸਾਨੂੰ ਉੱਤ ਮੇਰਾ ਬੰਦਾ ਬਣੀ ਆਏਗਾ ਕੋਈ ਨਾ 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 ਕੋਈ ਕੀ ਨਾਮ ਆ ਤੁਹਾਡਾ ਕਿਹੜਾ ਪਿੰਡਾ ਮੇਰਾ ਨਾਮ ਸੁਖਦੇਵ ਸਿੰਘ ਹੈ ਜੀ ਅੱਛਾ ਬਹੁਤ ਦੁਖਦਈ ਘਟਨਾ ਹੋਈ ਆ ਤੁਮੇ ਦੂਰ ਪਰਿਵਾਰ ਦੇ ਵਿੱਚੋਂ ਮਤਲਬ ਕਿ ਉਸ ਵਾਂਗ ਚਲੇ ਗਿਆ ਹਾਂਜੀ ਕੀ ਕਹਾਣੀਆਂ ਪਰਿਵਾਰ ਦੀ ਕੁੜੀ ਗੱਲ ਦੱਸੋ ਪੂਰੀ ਜੀ ਵਾਹ ਜੀ ਇਹਨਾਂ ਦਾ ਜਿੱਦ ਦਿਨ ਦਾ ਮੁੰਡਾ ਹੋਇਆ ਮੜਾ ਜਾਂ ਸੰਭਲਿਆ ਦੀ ਉਸੇ ਦਿਨ ਤੋਂ ਵੀ ਜ਼ਿੰਦਗੀ ਦੁੱਖਾਂ ਚ ਰਹਿੰਦੀ ਹੈ ਪਹਿਲਾਂ ਮਾਪੇ ਦਾ ਪਿਤਾ ਪਰ ਮਾਰ ਰਹੇ ਉਸ ਤੋਂ ਬਾਅਦ ਨੇ ਇੱਕ ਦੋ ਭੈਣਾਂ ਦੇ ਵਿਆਹ ਵੀ ਆਪਣੀ ওই ਸ਼ੈਤਾਨੀ ਦੇ ਵਿੱਚ ਨਾਲੇ ਉਹਨਾਂ ਨੂੰ ਛਾਂ ਮੈਂ ਨਾਲੇ ਭੈਣਾਂ ਦਾ ਵਿਆਹ ਵੀ ਕਰਿਆ ਉਸ ਤੋਂ ਬਾਅਦ ਵਿੱਚ ਅਜਿਹੀ ਸ਼ਾਦੀ ਹੋਈ ਉਸ ਤੋਂ ਬਾਅਦ ਦੇ ਵਿੱਚ ਆ ਤਿੰਨ ਬੱਚਿਆਂ ਦੇ ਘਰ ਵਾਲੀ ਨਾਲ ਦੋਨੇ ਬੱਚਿਆਂ ਨੂੰ ਮਤਲਬ ਕੈਂਸਰ ਹੋ ਗਏ ਇੱਕ ਮੁੰਡੇ ਦੀ ਪਹਿਲਾਂ ਵੀ ਡੈਥ ਹੋ ਗਈ ਇੱਕ ਦੀ ਡੈਥ ਹੋਊਗੀ ਜੀ ਹੁਣ ਘਰ ਇਕਮਾਉਣ ਵਾਲਾ ਕੌਣ ਕੋਈ ਨਹੀਂ ਹੈਗਾ ਜੀ ਬਸ ਹਾਲਾਤ ਕਿੰਜ ਨੇ ਘਰ ਦੇ ਆ ਹਾਲਾਤ ਜੀ ਦੇਖਦੇ ਨਹੀਂ ਜੀ ਹੁਣ ਸਭ ਠੀਕ ਹੈ ਤਾਂ ਅਲੱਤ ਸਹ ਹੋ ਵੀ ਦੂਜੀ ਹੈ ਕੰਦਾਂ ਨਹੀਂ ਪੈਸੇ ਲਈ ਆ ਜੀ ਖੜਾ ਹੋਊਗਾ ਇਹ ਤਾਂ ਇਹ ਵੀ ਨਹੀਂ ਸਮਝ ਸਮਝ ਨਹੀਂ ਗਿਆ ਬਾਅਦ ਵਿੱਚ ਜਦੋਂ ਤੰਗੀ ਸੀਗੀ ਪਰਿਵਾਰ ਬਿਮਾਰਤੀ ਸਾਰਾ ਦੇਖੋ ਪੰਡਾ ਜੀ ਵੀ ਸਮਾਰਾ ਅਜੀ ਕੀ ਨਾਮਾ ਤੁਹਾਡਾ ਤੇ ਪਰਿਵਾਰ ਕਿਸ ਤਰ੍ਹਾਂ ਦਾ ਪੂਰੀ ਗੱਲ ਜਾਨਣਾ ਮੇਰਾ ਨਾਮ ਤੇ ਸੁਬੰਦਰ ਸਿੰਘ ਹੈ ਜੀ ਸਾਬਕਾ ਬਲਾਕ ਸੰਪਤੀ ਮੈਂਬਰ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਸੀਗਾ ਜੋ ਇਹ ਬੁੱਟਾ ਸਿੰਘ ਜੀ ਸੀਗੇ ਬਹੁਤ ਹੀ ਮਿਹਨਤੀ ਸੀਗੇ ਮਜ਼ਦੂਰੀ ਕਰਦੇ ਸੀਗੇ ਪਹਿਲਾਂ ਇਹ ਦੁਕਾਨ ਤੇ ਵੀ ਕੰਮ ਕਰਦੇ ਰਿਹਾ ਤੇ ਉਸ ਤੋਂ ਬਾਅਦ ਇੱਥੇ ਦਿਹਾੜੀ ਦੇ ਮਜ਼ਦੂਰੀ ਵੀ ਕਰਦੇ ਰਹੇਗੇ ਪਰ ਜਿਹੜਾ ਇਹਨਾਂ ਦੀ ਦੁੱਖਾਂ ਦਾ ਭਾਰ ਟੁੱਟਿਆ ਤੇ ਬਿਮਾਰੀ ਦਾ ਸਮੁੱਚੇ ਪਰਿਵਾਰ ਨੂੰ ਨਾਮ ਰਾਤ ਬਿਮਾਰੀ ਨੇ ਘੇਰ ਲਿਆ ਉਹ ਟੈਨਸ਼ਨ ਦੇ ਵਿੱਚ ਉਹ ਹਰ ਵਕਤ ਦਿਮਾਗੀ ਪਰੇਸ਼ਾਨੀ ਰਹਿੰਦੀ ਸੀ ਮੈਂ ਬਹੁਤ ਹੀ ਹਸਮੁਖ ਸੁਭਾਅ ਦਾ ਮਾਲਕ ਸੀ ਉਹ ਵਧੀਆ ਮੁੰਡਿਆਂ ਦੇ ਨਾਲ ਕਲੱਬ ਦੇ ਵਿੱਚ ਵੀ ਕੰਮ ਕਰਦਾ ਸੀਗਾ ਪਰ ਆਹ ਹਨ ਹੋਣੀ ਨੇ ਉਹ ਕਿਸੇ ਨੂੰ ਜਾਚੇ ਤੇ ਨਹੀਂ ਸੀ ਤੇ ਪਿਛਲੇ ਦਿਨੀ ਉਹ ਇਹ ਜੋ ਦਰਦਨਾਕ ਘਟਨਾ ਗਈ ਉਹ ਆ ਉਹਦੀ ਜੀਵਨ ਦੀ ਲਾਚ ਮਾਪਤ ਕਰ ਗਿਆ ਨਾ ਕੀ ਮੰਗ ਕਰਦੋਂ ਪਿੰਡ ਪੱਦਰ ਦੇ ਉੱਪਰ ਪਿੰਡ ਪੱਦਰ ਤੇ ਅਸੀਂ ਇਹੀ ਮਦਦ ਕਰਦੇ ਆ ਜੀ ਜ ਤੁਸੀਂ ਇੱਕ ਤੱਕ ਦਾ ਘਰ ਦੀ ਹਾਲਾਤ ਦੇਖੋ ਜੀ ਕਿੰਨਾ ਵੀ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਉਹਨਾਂ ਦੇ ਘਰ ਦੀ ਮੁਰੰਮਤ ਜਾਂ ਨਵੇਂ ਘਰ ਪਵਾ ਕੇ ਦਿੱਤਾ ਜਾਵੇ ਤੇ ਬੱਚਿਆਂ ਦੇ ਇਲਾਜ ਦੇ ਲਈ ਆਰਥਿਕ ਸਹਾਇਤਾ ਦਿੱਤੀ ਜਾਵੇ ਜੋ ਇਹ ਸਾਡੀ ਲੜਕੀ ਹੈ ਇਸ ਦੀ ਵੀ ਪੈਨਸ਼ਨ ਵਗੈਰਾ ਜਾਂ ਕੋਈ ਸਰਕਾਰੀ ਨੌਕਰੀ ਮਿਲ ਜਾਵੇ ਤਾਂ ਵੀ ਆਪ ਦੇ ਬੱਚਿਆਂ ਦਾ ਪਾਧਨ ਪੋਸ਼ਣ ਕਰ ਸਕੇ ਮੇਰੀ ਪੈਨਸ਼ਨ ਨਹੀਂ ਮਿਲਦੀ ਜੀ ਆ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ ਇਹ ਦੋ ਬੱਚੇ ਨੇ ਜੀ ਇਹ ਨੇ ਬੱਚੇ ਨੇ ਉਹ ਕਮਾਉਣ ਦਾ ਕੋਈ ਰਹਿਆ ਨਹੀਂਗਾ ਇਹ ਹੀ ਮੰਗ ਕਰਦਾ ਹੈ ਸਾਰੇ ਪਿੰਡ ਵੱਲੋਂ ਨਗਰ ਵਾਸੀਆਂ ਮਤਲਬ ਵੀ ਇਹਨਾਂ ਦੀ ਵੱਤ ਵੱਤ ਆ ਦੇ ਇਸ ਮਾਸੇਵੀ ਸੰਸਥਾਵਾਂ ਨੇ ਜੋ ਆਪਣੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹ ਵੀ ਇਸ ਪਰਿਵਾਰ ਦੇ ਹਾਲਾਤ ਦੇਖਦੇ ਹੋਏ ਇਹਨਾਂ ਦੀ ਵੱਤ ਵੱਤ ਸਹਿਯੋਗ ਕੀਤਾ ਜਾਵੇ ਸਰਕਾਰ ਨੂੰ ਵੀ ਬੇਨਤੀ ਆ ਕਿ ਇਹਨਾਂ ਨੂੰ ਕੋਈ ਕੋਈ ਜੋ ਲੜਕੀ ਹੈ ਉਹਨੂੰ ਕੋਈ ਜੋਬ ਦਿੱਤੀ ਜਾਵੇ ਵੀ ਉਹ ਆਪਣੇ ਬੱਚਿਆਂ ਦਾ ਪਾਲਣ ਪੋਸਤ ਕਰ ਸਕੇ ਅਤੇ ਅਜੇ ਇਲਾਜ ਕਰਵਾ ਸਕੇ ਬੱਚਾ ਪਿੰਡ ਵਾਸੀਆਂ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਕੀਤੀ ਮੰਗ ਕਿ ਮ੍ਰਿਤਕ ਬੋਟਾ ਸਿੰਘ ਦੀ ਪਤਨੀ ਅਤੇ بیٹے ਦਾ ਵਧੀਆ ਹਸਪੀਟਲ ਵਿੱਚ ਇਲਾਜ ਕਰਵਾਇਆ ਜਾਵੇ ਅਤੇ ਪਤਨੀ ਅਤੇ ਬੱਚਿਆਂ ਨੂੰ ਸਰਕਾਰੀ ਸਹਯਤਾ ਜਾਂ ਪੈਨਸ਼ਨ ਮਿਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਲੋੜਵੰਦ ਪਰਿਵਾਰ ਨੂੰ ਸਹਾਰਾ ਮਿਲ ਸਕੇ ਧੰਨਵਾਦ